ਵੀਰੇ!
ਮਹਿਤਾਬ, ਕੀ ਹੋਇਆ?
ਕੁਝ ਨਹੀਂ ਪਾਪਾ, ਜੇ ਅੱਜ ਮੈਂ ਟਾਈਮ ਤੇ ਨਾ ਹੁੰਦੀ ਤਾਂ ਪਤਾ ਨਹੀਂ ਕੀ ਹੋ ਜਾਣਾ ਸੀ।
ਉਹ ਪਰ ਪੁੱਤ, ਹੋਇਆ ਕੀ ਹੈ?
ਕੁਝ ਨਹੀਂ ਹੋਇਆ। ਹੁਣ ਆਪਾਂ ਇਸ ਘਰ 'ਚ ਨਹੀਂ ਰਹਿਣਾ, ਕਿਉਂਕਿ ਇਸ ਘਰ ਵਿੱਚ ਤੁਹਾਡੀ ਜਾਨ ਨੂੰ ਖਤਰਾ ਹੈ।
ਮੇਰੀ ਜਾਨ ਨੂੰ ਖਤਰਾ? ਮੈਨੂੰ ਕਿੱਥੋਂ ਖਤਰਾ ਹੋਣਾ ਹੈ?
ਮੈਂ ਕਹਿ ਤਾਂ ਰਿਹਾ, ਹੁਣ ਇੱਥੇ ਨਹੀਂ ਰਹਿਣਾ। ਹੁਣ ਤੁਸੀਂ ਮੇਰੇ ਨਾਲ ਇੱਥੋਂ ਚੱਲੋ।
ਉਹ ਬਿੱਕਰ ਸਿਆਂ, ਕਿੱਦਾਂ ਸਿਹਤਾਂ? ਉਹ ਕੀ ਗੱਲ ਬਿੱਕਰਾ, ਕਿ ਟਾਈਮ ਸਿਰ ਹੀ ਆ ਗਿਆ?
ਕੀ ਕਰੀਏ ਜਨਾਬ, ਸਮੇਂ ਦੀ ਕਦਰ ਕਰਨੀ ਪੈਂਦੀ ਹੈ ਜੀ।
ਆਹ ਕੰਮ ਕਿਹਾ ਸੀ ਤੇ ਇੱਕ ਜਨਾਬ ਨੇ।
ਹਾਂ, ਅੱਛਾ। ਉਹ ਨਹੀਂ, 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 ਨਾ ਨਾ, ਏਦਾਂ ਕੰਮ ਨਹੀਂ ਹੋਣਾ ਜੀ, ਹੋਣਾ ਹੀ ਨਹੀਂ। ਲੈ ਦੱਸ, ਕਮਾਲ ਕਰਦੇ ਹੋ ਤੁਸੀਂ। ਕਹਿੰਦੇ 10,000 ਚ ਤੁਹਾਡਾ ਕੰਮ ਹੋ ਜੇ। ਤੁਸੀਂ ਸਮਝਿਆ ਕੀ ਮੈਨੂੰ? ਤੂੰ ਏਦਾਂ ਸੋਚ ਵੀ ਕਿਵੇਂ ਲਿਆ ਬਈ? 50,000 ਰੁਪਇਆ ਲੱਗੂ ਘੱਟੋ ਘੱਟ। ਹਾਂ, ਲੈ ਦੱਸ ਨਾ, ਹੁਣ ਉੱਪਰ ਤੱਕ ਨਹੀਂ ਦੇਣੇ ਹੁੰਦੇ, ਤਾਂ ਹੀ ਤਾਂ ਕੰਮ ਹੋਣਾ। ਜਦੋਂ 50,000 ਦਾ ਇੰਤਜ਼ਾਮ ਹੋ ਗਿਆ, ਉਦੋਂ ਮੈਨੂੰ ਫੋਨ ਕਰ ਲਿਓ। ਓਕੇ। ਕਿੱਦਾਂ ਬਿੱਕਰਾ? ਜਗਜੀਤ ਸਿੰਘ, ਕਿੱਦਾਂ?
ਜੀ ਜਨਾਬ। ਸਰ ਜੀ, ਆ ਮੇਰਾ ਕੋਈ ਹੱਲ ਕਰੋ।
ਕੀ ਹੋਇਆ?
ਆ ਵੇਖੋ ਜੀ, ਆਹ ਟੀਨਾਂ ਪਰਸੋਂ ਚੌਥ ਦੀਆਂ ਟੁੱਟੀਆਂ। ਆ ਧੁੱਪ ਨਾਲ ਵੇਖੋ ਮੇਰਾ ਬੁਰਾ ਹਾਲ ਹੋਣ ਡਿਆ। ਉਹ ਘੱਟੋ ਘੱਟ ਜਨਾਬ ਜੀ ਕਹਿ ਕੇ ਟੀਨਾਂ ਹੀ ਪਵਾ ਲਓ।
ਜੇ ਟੀਨਾਂ ਟੁੱਟੀਆਂ, ਬਾਹਰ ਜੱਗਾ ਹੈਗਾ, ਜੱਗੇ ਕੋਲ ਟੀਨਾਂ ਪਵਾ ਲਓ।
ਆਹ ਜਿਹੜੀਆਂ ਉਹਦੇ ਕੋਲ ਆਹ ਟੀਨਾਂ ਪਾਈਆਂ ਜਨਾਬ, ਉਹ ਇਹਦੇ ਪੈਸੇ ਮੰਗੀ ਜਾਂਦਾ।
ਓਏ ਹੋਏ, ਓਏ ਆਹ ਫਾਰਮ ਭੇਜਣੇ ਸੀ, ਅਜੇ ਤੱਕ ਭੇਜੇ ਕਿਉਂ ਨਹੀਂ? ਹੈਂ? ਆਵਾਜ਼ ਹੀ ਕਿੱਥੋਂ ਆ ਰਹੀ ਹੈ ਕੋਈ ਜਵਾਕ ਜੇ ਦੀ?
ਨਹੀਂ, ਬਾਹਰੋਂ ਆ ਰਹੀ ਆਪਣੀ।
ਤੇ ਮੁਨਸ਼ੀ ਫਿਰ ਦੇਖ ਕੇ ਆ ਜਾ।
ਲੋ ਜਨਾਬ ਜੀ, ਜੋ ਹੁਕਮ।
ਓਏ ਆਹ ਪੇਪਰ ਅਜੇ ਇੱਥੇ ਰੱਖੇ ਜੇ, ਕਮਾਲ ਕਰਦੇ ਯਾਰ। ਐਸਐਸਪੀ ਸਾਹਿਬ ਕੋਲ ਭੇਜਣੇ ਸੀ। ਪਤੰਦਰ ਨਾ ਹੋਣ ਤਾਂ। ਆ ਮੈਂ ਮਾਰਕ ਕਰਨ ਲੱਗਾ।
ਨਾ, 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 ਨਾ।
ਉਹ ਕਿਹਦਾ ਜਵਾਕ ਚੱਕ ਲਿਆ?
ਓਏ ਜਨਾਬ ਜੀ, ਪਤਾ ਨਹੀਂ, ਅੱਗੇ ਤਾਂ ਲੋਕੀ ਜਵਾਕ ਜਿਹੜੇ ਉਹ ਕੀ ਉਹ ਬੱਚੇ ਪਾਲਦੇ, ਕੀ ਆਂਹਦੇ ਉਹਨਾਂ ਨੂੰ?
ਅਨਾਥ ਆਸ਼ਰਮ।
ਆਹ ਵੇਖ ਲਓ ਜਨਾਬ, ਐਡਾ ਸੋਹਣਾ ਬੱਚਾ ਤੇ ਕੋਈ ਥਾਣੇ ਦੇ ਬਾਹਰ ਆ ਗਿਆ।
ਥਾਣੇ ਦੇ ਬਾਹਰ ਰੱਖ ਗਿਆ? ਉਹ ਰੱਖ ਕੇ ਨਹੀਂ ਗਿਆ ਹੋਣਾ, ਇਹਦਾ ਮਾਂ ਪਿਓ ਘਰੇ ਆਸੇ-ਪਾਸੇ ਹੋ ਗਿਆ ਹੋਣਾ ਜਾਂ ਬੱਚਾ ਛੱਡ ਗਿਆ ਉੱਥੇ ਹੀ।
ਉਹ ਜਨਾਬ, ਮੈਂ ਸਾਰੇ ਬੰਨੇ ਵੇਖਿਆ, ਕੋਈ ਰੇਹੜੀ ਵਾਲਾ ਨਹੀਂ, ਕੋਈ ਸਕੂਟਰ ਵਾਲਾ ਨਹੀਂ, ਕੋਈ ਮੋਟਰਸਾਈਕਲ ਵਾਲਾ ਨਹੀਂ, ਕੋਈ ਜਨਾਨੀ ਨਹੀਂ, ਕੋਈ ਬੰਦਾ ਨਹੀਂ। ਨਾ ਬੰਦਾ ਬੰਦੇ ਦੀ ਯਾਦ, ਕੁਛ ਨਹੀਂ ਜਨਾਬ ਜੀ ਹੈਗਾ ਇੱਥੇ ਬਾਹਰ ਤੇ। ਜਨਾਬ ਜੀ, ਹੈ ਵੀ ਕੁੜੀ ਆ।
ਕੁੜੀ ਆ।
ਆ ਫੜੋ ਜਨਾਬ ਜੀ, ਫੜੋ, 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 ਫੜੋ।
ਉਹ ਮੈਨੂੰ ਕਿਉਂ ਫੜਾਈ ਜਾਂਦਾ?
ਜਨਾਬ ਜੀ, ਮੈਂ ਕਾਗਜ਼ ਨਹੀਂ ਸਾਈਨ ਕਰਨੇ?
ਉਹ ਗੱਲ ਤਾਂ ਸੁਣ ਮੇਰੀ ਜਗਜੀਤ ਸਿਆਂ।
ਉਹ ਜਨਾਬ।
ਜਿਹਦਾ ਜਵਾਕ ਹੈਗਾ ਉਹਨੂੰ ਫੜਾ।
ਉਹ ਜਨਾਬ ਜੀ, ਉਧਰੋਂ ਤੁਸੀਂ ਪ੍ਰੈਸ਼ਰ ਪਾਇਆ ਵੀ ਦਵਾ ਦਵ ਸਾਈਨ ਕਰ, ਸਮਾਨ ਪਹੁੰਚਾਉਣਾ, ਐਸਐਸਪੀ ਸਾਹਿਬ ਕੋਲ ਕਾਗਜ਼ ਪਹੁੰਚਾਉਣੇ ਆ ਦੋ।
ਆ ਸਾਈਨ ਕਰ ਦਿੱਤੇ ਮੈਂ।
ਉਹ ਜਨਾਬ ਜੀ, ਇਹ ਜੇ ਦੋ ਖੜਨੇ ਆ, ਆਓ ਕਿਹੜੇ 16 ਪਏ ਆ ਜਨਾਬ ਜੀ, ਮੈਨੂੰ ਤੁਸੀਂ ਖੜਾਓ ਇਹਨੂੰ ਮਾੜਾ ਜਿਹਾ।
ਲੈ ਲੈ।
ਮੈਂ ਦੋ ਸਾਈਨ ਕੀਤੇ ਬਸ, ਲਓ ਜੀ।
ਅੱਛਾ, ਆ ਗੱਲ ਸੁਣ, ਮੇਰੀ ਗੱਲ ਸੁਣ।
ਜੀ ਜਨਾਬ।
ਨਾ ਮੈਂ ਹੁਣ ਇੱਥੇ ਜਵਾਕ ਖੜਾਉਣਾ ਤੇ ਥਾਣੇ 'ਚ ਲੱਗਾ?
ਜਨਾਬ ਜੀ, ਫਿਰ ਇਹਨੂੰ ਫੜਾ ਦਿਓ।
ਉਹ ਮੁਨਸ਼ੀ।
ਜਨਾਬ ਜੀ ਨੇ ਰਫਲ ਫੜੀ ਹੈ ਜੀ।
ਮੈਂ ਮੁਨਸ਼ੀ ਕਿਹਾ।
ਹਾਂਜੀ ਜਨਾਬ।
ਆ ਫੜ, ਆ ਫੜ, ਫੜ।
ਜਨਾਬ ਜੀ, ਮੈਂ ਕਾਗਜ਼
ਕਮਾਲ ਦੀ ਗੱਲ ਹੈ, ਜਿਹਦਾ ਜਵਾਕ ਆ ਫੜਾ ਕੇ ਆ।
ਉਹ ਜਨਾਬ ਜੀ, ਕਿਹਦਾ ਜਵਾਕ? ਮੈਨੂੰ ਵੀ ਜਨਾਬ ਜੀ ਪਤਾ ਕਿਹਦਾ ਆ। ਜਨਾਬ ਜੀ, ਵੈਸੇ ਤੁਸੀਂ ਚੰਗੀ ਨਹੀਂ ਕੀਤੀ। ਕੀ ਹੋਇਆ? ਤੁਹਾਨੂੰ ਪਤਾ ਜਨਾਬ ਜੀ, ਇੱਥੇ ਧੁੱਪ ਆ ਤੇ ਧੁੱਪ 'ਚ ਮੈਨੂੰ ਬੱਚਾ ਫੜਾਤਾ।
ਉਹ ਜੇ ਧੁੱਪੇ ਫੜਾਤਾ, ਤੂੰ ਛਾਵੇਂ ਆ ਜਾ ਲੈ ਕੇ। ਆ ਟੇਬਲ ਦੇ ਇਹਨੂੰ।
ਆ ਟੇਬਲਾਂ ਨੂੰ ਕਰ ਯਾਰ। ਲਓ ਜਨਾਬ ਜੀ। ਉਹ ਜਨਾਬ ਜੀ, ਇਹਦਾ ਕਰਨਾ ਕੀ ਹੁਣ ਆਪਾਂ?
ਮੈਨੂੰ ਆਪ ਨਹੀਂ ਪਤਾ ਕੀ ਕਰਨਾ। ਐਦਾਂ ਕਰ ਜਗਜੀਤ ਸਿਆਂ, ਜਿੰਨਾ ਚਿਰ ਇਹਦੇ ਵਾਲੀ ਵਾਰ ਨਹੀਂ ਆਉਂਦੇ, ਓਨਾ ਚਿਰ ਤੂੰ ਰੱਖ ਲਾ।
ਉਹ ਸਰ ਜੀ, ਕੀ ਕਹਿਣ ਡਏ ਜੇ? ਉਹ ਮੇਰੀਆਂ ਤਾਂ ਪਹਿਲਾਂ ਚਾਰ ਧੀਆਂ ਆ, ਪਹਿਲਾਂ ਦੋ ਸੀ, ਆਹ ਮੁੰਡਾ ਲੈਣ ਦੇ ਚੱਕਰ ਦੇ ਵਿੱਚ ਜੌੜੀਆਂ ਹੋ ਗਈਆਂ ਛੋਟੀ ਛੋਟੀਆਂ 4 ਮਹੀਨੇ ਪਹਿਲਾਂ। ਉਹ ਮੇਰੀ ਘਰ ਦੀ ਤੇ ਉਹੀ ਮਸਾਂ ਪਾਲ ਲਈ, ਇੰਨੀ ਬੜੀ ਆ, ਆ ਪੰਜਵੀਂ ਉਹਨੂੰ ਕਿੱਥੋਂ ਪਾਲਣੀ ਆ?
ਫਿਰ ਹੁਣ ਮੈਂ ਕੀ ਕਰਾਂ?
ਜਨਾਬ ਜੀ, ਆਪਾਂ ਐਂ ਕਰਦੇ ਆਂ।
ਹਾਂ।
ਆ ਬਿੱਕਰ ਨੂੰ ਕਹਿੰਦੇ ਆ, ਜਿੰਨਾ ਚਿਰ ਕਿਤੇ ਵਾਲੀ ਵਾਰਸ ਨਹੀਂ ਆਉਂਦੇ, ਇਹ ਪਾਲ ਲੈਂਦਾ।
ਹਾਂ ਬਿੱਕਰਾ, ਤੂੰ ਪਾਲ ਇਹਨੂੰ।
ਜਨਾਬ, ਮੈਂ ਤੇ ਵਿਆਹਿਆ ਹੀ ਨਹੀਂ ਆ ਜੀ।
ਹੁਣ ਤੇਰੇ ਵਿਆਹ ਬਾਰੇ ਸੋਚਾਂ?
ਜਨਾਬ ਜੀ, ਇਹਨੇ ਤਾਂ ਖੋਤਾ ਹੀ ਖੂਹ 'ਚ ਪਾਤਾ। ਤੁਸੀਂ ਐਂ ਕਰੋ, ਐਸਐਸਪੀ ਸਾਹਿਬ ਨੂੰ ਫੋਨ ਲਾਓ।
ਫੋਨ ਕੀ ਕਰਨਾ, ਫੋਨ ਆ ਹੀ ਗਿਆ।
ਕਰੋ ਜਨਾਬ ਜੀ ਗੱਲ।
ਹੈਲੋ ਜੀ ਜਨਾਬ। ਹਾਂਜੀ ਸਰ, ਵਧੀਆ ਸਰ। ਹਾਂ, ਹਾਂਜੀ ਹਾਂਜੀ, ਭੇਜਣ ਲੱਗਾ ਜੀ ਫਾਰਮ। ਹਾਂਜੀ ਹਾਂਜੀ ਸਰ, ਸਾਈਨ ਹੋ ਗਿਆ ਜੀ, ਭੇਜਣ ਲੱਗਾ ਜੀ। ਹਾਂਜੀ ਹਾਂਜੀ। ਨਹੀਂ ਨਹੀਂ, ਭੇਜ ਤਾਂ ਮੈਂ ਸਰ ਬੜੇ ਚਿਰ ਦੀ ਦੇਣੀ ਫਾਈਲ। ਐਕਚੁਅਲੀ ਨਾ ਥਾਣੇ 'ਚ ਕੋਈ ਸਵੇਰ ਦੀ ਕੋਈ ਟੈਨਸ਼ਨ ਜਿਹੀ ਪੈ ਗਈ ਸੀ ਸਵੇਰੇ ਸਵੇਰੇ ਹੀ। ਹਾਂਜੀ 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 ਹਾਂਜੀ, ਕੋਈ ਨਾ ਛੋਟੀ ਜਿਹੀ ਬੱਚੀ ਹੈ, ਮਹੀਨੇ ਕੁ ਦੀ ਹੈ, ਆਪਣੇ ਥਾਣੇ ਦੇ ਬੂਹੇ ਅਗਾੜੀ ਰੱਖ ਗਿਆ ਕੋਈ। ਨਹੀਂ ਨਹੀਂ ਸਰ, ਵਾਲੀ ਵਾਰ ਉਹਦਾ ਕੋਈ ਲੱਭਾ ਹੀ ਨਹੀਂ। ਅਸੀਂ ਮੁਨਸ਼ੀ ਨੇ ਦੇਖਿਆ ਸਾਰੇ ਪਾਸੇ, ਨਹੀਂ ਲੱਭਾ ਕੋਈ। ਜਨਾਬ, ਫਿਰ ਮੈਂ ਹੁਣ ਡਿਊਟੀ ਲਾਈ ਹੈ ਜੀ। ਮੈਂ ਜਗਜੀਤ ਸਿੰਘ ਨੂੰ ਕਿਹਾ ਵੀ ਭਾਈ ਸਿਆਂ, ਇਹਨੂੰ ਤੂੰ ਪਾਲ। ਜਨਾਬ, ਮੈਨੂੰ ਪਤਾ ਜੀ ਚਾਰ ਧੀਆਂ ਉਹਦੀਆਂ ਅੱਗੇ ਆ। ਫਿਰ ਦੂਜੇ ਬੰਦੇ ਨੂੰ ਕਿਹਾ, ਉਹ ਆਂਹਦਾ ਮੇਰਾ ਅਜੇ ਵਿਆਹ ਹੀ ਨਹੀਂ ਹੋਇਆ। ਹੁਣ ਤੁਸੀਂ ਦੱਸ ਦਿਓ। ਹਾਂਜੀ। ਨਹੀਂ ਨਹੀਂ ਸਰ, ਪਰ ਮੈਂ, ਸਰ ਮੇਰੀ ਵੀ ਸੁਣੋ ਨਾ ਸਰ, ਮੈਂ ਨਹੀਂ ਸਰ, ਮੈਂ ਸੁਣ ਰਿਹਾ ਸਰ, ਪਰ ਏਦਾਂ ਹੋ ਹੀ ਨਹੀਂ। ਠੀਕ ਹੈ ਸਰ, ਠੀਕ, ਹਾਂ, ਹਾਂਜੀ ਹਾਂਜੀ, ਠੀਕ ਹੈ ਜੀ। ਹਾਂ ਸਰ, ਭੇਜਣ ਲੱਗਾ ਫਾਰਮ। ਠੀਕ ਹੈ, ਓਕੇ।
ਕੀ ਆਂਹਦੇ ਐਸਐਸਪੀ ਸਾਹਿਬ?
ਕਹਿਣਾ ਕੀ ਆ, ਉਹ ਕਹਿੰਦੇ ਵੀ ਜਿੰਨਾ ਚਿਰ ਇਹਦੇ ਘਰ ਦੇ ਨਹੀਂ ਆਉਂਦੇ ਓਨਾ ਚਿਰ ਤੂੰ ਪਾਲ ਇਹਨੂੰ।
ਲੋ ਫਿਰ ਜਨਾਬ ਜੀ, ਦੇਖੀਆਂ ਪੁੱਛ ਪੁੱਛ ਕੇ। ਚੁੱਕ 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 ਚੁੱਕ।
ਉਹ ਗੱਲ ਤਾਂ ਸੁਣ ਲੈ ਯਾਰ ਮੈਂ।
ਜਨਾਬ ਜੀ, ਬੱਚਾ ਵੇਖੋ ਕਿੱਡਾ ਸੋਹਣਾ।
ਉਹ ਯਾਰ, ਤੈਨੂੰ ਪਤਾ ਵੀ ਮੇਰੀ ਘਰ ਦੀ ਅੱਗੇ ਨਹੀਂ ਹੈਗੀ ਦੁਨੀਆ ਤੇ ਹੈ, ਆ ਉੱਤੋਂ ਇੱਕ ਜਵਾਕ ਮੈਂ ਪਹਿਲਾਂ ਹੀ ਪਾਲ ਰਿਹਾ ਆ, ਹੁਣ ਇਹ ਕਿੱਥੋਂ ਪਾਲ ਲੂੰ?
ਜਨਾਬ ਜੀ, ਪਹਿਲਾਂ ਤੁਹਾਡਾ ਮੁੰਡਾ ਨਾ, ਆ ਹੁਣ ਧੀ ਮਿਲ ਗਈ, ਆ ਹੁਣ ਮੁੰਡਾ ਕੁੜੀ ਤੁਹਾਡੀ ਜੋੜੀ ਰਲ ਗਈ ਜਨਾਬ ਜੀ।
ਹਾਂ, ਉਹ ਜਗਜੀਤ ਸਿਆਂ, ਪਰ ਮੈਂ ਜ਼ਿੰਮੇਵਾਰੀ ਨਹੀਂ ਚੁੱਕ ਸਕਦਾ।
ਉਹ ਜਨਾਬ ਜੀ, ਕੁੜੀ ਵੇਖੋ ਕਿੱਡੀ ਸੋਹਣੀ, ਰੰਗ ਵੇਖੋ ਇਹਦਾ। ਆਹ।
ਰੰਗ ਦਾ ਤੇ ਚੱਕਰ ਆ। ਰੰਗ ਸੋਹਣਾ।
ਉਹ ਜਨਾਬ ਜੀ, ਰੰਗ ਤੇ ਦੋ ਹੀ ਆ। ਆ ਨਾਲੇ ਨਾ ਧੀਆਂ ਆਪਣੇ ਲੇਖ ਆਪ ਲਿਖਾ ਕੇ ਲਿਆਉਂਦੀਆਂ, ਤੁਸੀਂ ਕਿਉਂ ਟੈਨਸ਼ਨ ਲਈ ਜਾਂਦੇ ਜੀ? ਜੋ ਉਹਦੇ ਲੇਖਾਂ 'ਚ ਹੋਊਗਾ ਉਹ ਹੋ ਜਾਣਾ ਹੈ।
ਤੂੰ ਮੈਨੂੰ ਬਾਹਲੀਆਂ ਮੱਤਾਂ ਨਾ ਦੇ। ਹਾਂ।
ਉਹ ਜਨਾਬ ਜੀ, ਮੇਰੇ ਚਾਰ ਧੀਆਂ, ਮੈਂ ਤਾਂ ਤੁਹਾਨੂੰ ਕਿਹਾ ਜੀ। ਬਾਕੀ ਜਨਾਬ ਜੀ, ਉਹ ਤੁਹਾਡੀ ਕੰਮ ਵਾਲੀ ਮੁੰਡਾ ਪਾਲਣ ਤੇ ਦੇਈ ਤੁਹਾਡਾ, ਹੁਣ ਕੇ ਦੋ ਲੋਰੀਆਂ ਇਹਨੂੰ ਵੀ ਸੁਣਾ ਦਿਆ ਕਰੇ।
ਉਹ ਜਗਜੀਤ ਸਿਆਂ।
ਜੀ ਜਨਾਬ।
ਕਿਉਂ ਨਾ ਇਹ ਬੱਚਾ ਕੰਮ ਵਾਲੀ ਨੂੰ ਦੇ ਦਈਏ?
ਉਹ ਜਨਾਬ ਜੀ, ਕਿਹੜੀਆਂ ਗੱਲਾਂ ਕਰਨ ਡਏ ਜੋ? ਆ ਕੱਲ ਨੂੰ ਕੰਮ ਵਾਲੀ ਮੁੱਕਰ ਗਈ, ਕੁੜੀ ਲੈ ਕੇ ਗਾਂਹ ਪਿਛਾਂਹ ਹੋ ਗਈ ਤੇ ਕੁੜੀ ਦੇ ਵਾਰੀ ਵਸ ਲੱਭ ਗਏ ਤੇ ਐਸਐਸਪੀ ਸਾਹਿਬ ਨਾਲ ਤੁਹਾਡੀ ਕਲਾਸ ਲਾ ਦੇਣੀ ਜੀ।
ਇਹ ਵੀ ਗੱਲ ਹੈਗੀ ਆ।
ਜਨਾਬ ਨਾਲ ਡਿਊਟੀ ਤੁਹਾਡੀ ਲਾਈ ਜਨਾਬ।
ਪਰ ਮੈਂ ਇਹਨੂੰ ਇੰਨਾ ਚਿਰ ਕਿੱਦਾਂ ਸਾਂਭੂਗਾ?
ਉਹ ਜਨਾਬ, ਜੇ ਪਰਸੋਂ ਆ ਗਏ ਤੇ ਪਾਪਾ ਪਰਸੋਂ ਵਾਪਸ ਕਰ ਦਾਂਗੇ, ਹੋਰ ਹੀ ਹਫ਼ਤੇ ਬਾਅਦ ਵਾਪਸ ਕਰ ਦਾਂਗੇ। ਤੁਸੀਂ ਟੈਨਸ਼ਨ ਨਾ ਲਓ। ਤੁਹਾਨੂੰ ਐਸਐਸਪੀ ਸਾਹਿਬ ਹੋਣਾਂ ਕਿਹਾ ਨਾ ਤੇ ਬਸ ਤੁਸੀਂ ਪੜ੍ਹ ਲਓ ਅਜੇ 4-5 ਦਿਨ।
ਠੀਕ ਹੈ।
ਮੈਂ ਜਨਾਬ ਜੀ ਕਾਗਜ਼ ਭੇਜਦਾ ਬਸ।
ਉਹ ਗੱਡੀ ਕੱਢੋ ਮੇਰੀ, ਇਧਰ ਆ, ਆ ਜਾ।
ਨਾ ਜੀ, ਇਹ ਕਾਗਜ਼ ਫਿਰ ਮੈਂ ਦੇ ਕੇ ਆਵਾਂ?
ਉਹ ਹੁਣੇ ਭੇਜ ਦੇਣਾ, ਗੱਡੀ ਕੱਢਣੀ ਹੈ।
ਓਏ ਇਹਨੂੰ ਰੱਖ ਜਾ ਇੱਥੇ, ਵਿਆਹ ਦਾ ਹੋਇਆ ਨਹੀਂ ਤੇ ਜਵਾਕਾਂ ਨੂੰ ਚੁੱਕੀ ਫਿਰਦਾ। ਤੇ ਜਨਾਬ ਹੋਣਾਂ ਦਾ ਵੀ ਕੋਈ ਹਾਲ ਨਹੀਂ, ਟੋਕਾ ਇੰਨਾ ਤਿੱਖਾ ਇਹਨਾਂ ਦਾ ਹੈਂ, ਆਹ ਕਿਸੇ ਗਰੀਬ ਤੋਂ ਵੀ ਨਹੀਂ ਛੱਡਦਾ। ਤੇ ਕਿਤੇ ਹਫ਼ਤਾ ਕੁ ਧੀ ਪਾਲਣੀ ਹੈ ਤੇ ਮਰੀ ਜਾਂਦਾ ਮਰੀ ਜਾਂਦਾ, ਕੋਈ ਹਾਲ ਨਹੀਂ।
ਵੀਰੇ, ਆ ਪਾਪਾ ਨਾ ਟਿਫਨ ਘਰੇ ਭੁੱਲ ਗਏ, ਤੁਸੀਂ ਦੇ ਆਓ।
ਦੇ ਆਪ ਹੀ, ਮੈਂ ਨਹੀਂ ਜਾਣਾ।
ਤੁਸੀਂ ਪਾਪਾ ਲਈ ਇੰਜ ਕਿਉਂ ਬੋਲਦੇ ਹੋ?
ਮੈਂ ਕਿਹਾ ਨਾ ਮੈਂ ਨਹੀਂ ਜਾਣਾ, ਖਾ ਲੂਗਾ ਜਿੱਥੋਂ ਖਾਣੀ ਹੋਊਗੀ ਉਹਨੇ, ਮੇਰੇ ਕੋਲ ਟਾਈਮ ਨਹੀਂ ਹੈ।
ਮੈਂ ਤੁਹਾਨੂੰ ਖੜੀ ਇੱਥੇ ਦਿਸ ਨਹੀਂ ਰਹੀ? ਤੁਸੀਂ ਮੇਰੇ ਵੱਲ ਦੇਖ ਹੀ ਨਹੀਂ ਰਹੇ। ਤੁਸੀਂ ਟਿਫਨ ਦੇ ਆਓ।
ਮੈਂ ਕਹਿ ਤਾ ਨਾ ਮੈਂ ਨਹੀਂ ਜਾਣਾ, ਚਲੀ ਜਾ ਆਪ ਹੀ। ਦੋ ਵਾਰਾਂ ਤੈਨੂੰ ਕਹਿ ਚੁੱਕਾ ਵੀ ਆਪ ਹੀ ਚੱਲ ਜਾ, ਮੈਂ ਨਹੀਂ ਜਾ ਸਕਦਾ।
ਮੈਂ ਆਪਣੇ ਪਾਪਾ ਨੂੰ ਭੁੱਖਾ ਨਹੀਂ ਦੇਖ ਸਕਦੀ।
ਵੱਡੀ ਪਾਪਾ ਦੀ ਚਮਚੀ, ਜੇ ਜ਼ਿਆਦਾ ਹੀ ਕਾਹਲੀ ਆ ਨਾ ਤੇ ਜਾ ਕੇ ਤੇ ਆਪ ਰੋਟੀ ਦੇ ਆ ਪਾਪਾ ਨੂੰ, ਮੈਂ ਨਹੀਂ ਜਾ ਸਕਦਾ।
ਮੈਂ ਆਪ ਹੀ ਟਿਫਨ ਦੇ ਆਵਾਂਗੀ।
ਆ ਜਾ।
ਜਨਾਬ।
ਹੂੰ।
ਮਹਿੰਦਰ ਸਹੁੰ ਤਿੰਨ ਚਾਰ ਗੇੜੇ ਮਰ ਗਿਆ, ਤੁਸੀਂ ਹੈ ਨਹੀਂ।
ਅੱਛਾ।
ਉਹਦੀਆਂ ਜਿਹੜੀਆਂ 12 ਬੱਕਰੀਆਂ ਦਾ ਮਸਲਾ ਸੀ ਨਾ, ਉਹ ਸਰਪੰਚਾਂ ਦੇ ਖੇਤਾਂ 'ਚ ਵੜ ਗਈਆਂ ਤੇ ਉਹਨਾਂ ਨੇ ਬੰਨ੍ਹ ਲਈਆਂ। ਉਹ ਗਰੀਬ ਬੰਦਾ ਜਨਾਬ ਜੀ, ਉਹ ਕਢਾ ਦਈਏ ਕੇਸਾਂ ਉਹਨਾਂ ਦੀਆਂ।
ਹੂੰ। ਨਾ ਏਦਾਂ ਕਿੱਦਾਂ ਛੱਡਦਾ ਮੈਂ, ਹੈਂ? ਉਹਨਾਂ ਦਾ ਕੇਸ ਕੋਈ ਛੋਟਾ ਮੋਟਾ ਕੇਸ ਵੀ ਤਾਂ ਵੱਡਾ, ਸਰਪੰਚ ਨਾਲ ਪੰਗਾ ਲਿਆ ਅਗਲਿਆਂ ਨੇ। ਨਾਲੇ ਤੈਨੂੰ ਪਤਾ ਹੀ ਹੈ, ਇੱਥੇ ਇਹ ਤੋਂ ਬਗੈਰ ਨਹੀਂ ਗੱਲ ਬਣਦੀ। ਨਾਲੇ ਜੇ ਹਰ ਕੋਈ ਗਰੀਬ ਹੈ ਤੇ ਅਸੀਂ ਵੀ ਕੋਈ ਸ਼ਾਹੂਕਾਰ ਨਹੀਂ ਹੈਗੇ, ਸਾਡੇ ਵੀ ਗੁਜ਼ਾਰੇ ਮਸਾਂ ਹੀ ਚੱਲਦੇ ਆ। ਹੂੰ।
ਸਤਿ ਸ਼੍ਰੀ ਅਕਾਲ ਪਾਪਾ ਜੀ।
ਸਤਿ ਸ਼੍ਰੀ ਅਕਾਲ ਪੁੱਤਰ। ਹੈ ਤੂੰ ਇੱਥੇ ਕਿਵੇਂ?
ਤੁਸੀਂ ਆਪਣਾ ਟਿਫਨ ਘਰ ਹੀ ਭੁੱਲ ਆਏ ਸੀ।
ਅੱਛਾ, ਉਹ ਜਲਦੀ ਜੇ ਪੁੱਤ ਯਾਦ ਨਹੀਂ ਰਿਹਾ। ਬੇਟਾ ਤੁਸੀਂ ਕਾਹਤੇ ਆਏ ਹੋ?
ਮੈਂ ਤੁਰ ਕੇ ਆਈ।
ਤੁਰ ਕੇ ਆਏ ਹੋ?
ਹਾਂਜੀ।
ਜਗਜੀਤ ਸਿੰਘ।
ਜੀ ਜਨਾਬ।
ਆ ਵੇਖ ਲੈ, ਕੁੜੀ 2 ਕਿਲੋਮੀਟਰ ਤੁਰ ਕੇ ਆਈ ਆ। ਤੈਨੂੰ ਪਤਾ ਥਾਣੇ ਤੋਂ 2 ਕਿਲੋਮੀਟਰ ਦੂਰ ਆ ਘਰ ਮੇਰਾ।
ਹਾਂਜੀ।
ਤੇ ਕੁੜੀ ਪੈਦਲ ਹੀ ਆ ਗਈ, ਵੇਖ ਲੈ।
ਹਾਂ, ਦਲੇਰੀ ਆ ਜੀ, ਦਲੇਰੀ।
ਹਾਂ ਬੇਟਾ, ਤੁਸੀਂ ਆਪਣੇ ਵੀਰੇ ਨੂੰ ਭੇਜ ਦੇਣਾ ਸੀ।
ਮੈਂ ਵੀਰੇ ਨੂੰ ਕਿਹਾ ਸੀ, ਉਹ ਕਹਿੰਦਾ ਤੂੰ ਕੱਲੀ ਵਗ ਜਾ, ਮੇਰਾ ਟਾਈਮ ਨਹੀਂ ਹੈਗਾ।
ਤੇ ਕੋਈ ਗੱਲ ਨਹੀਂ, ਰੋਟੀ ਬੇਟਾ ਮੈਂ ਘਰ ਆ ਕੇ ਖਾ ਹੀ ਲੈਣੀ ਸੀ।
ਮੈਂ ਆਪਣੇ ਪਾਪਾ ਜੀ ਨੂੰ ਭੁੱਖਾ ਰਹਿਣ ਦਿੰਨੀ ਆ?
ਓ ਚੱਲ ਕੋਈ ਨਹੀਂ। ਆ ਜਗਜੀਤ ਸਿੰਘ।
ਜੀ ਜਨਾਬ।
ਆ ਮਾੜਾ ਜਿਹਾ ਕੁੜੀ ਨੂੰ ਘਰ ਤੱਕ ਛੱਡਿਆ।
ਓਕੇ ਜਨਾਬ।
ਨਹੀਂ ਨਹੀਂ ਅੰਕਲ ਜੀ, ਮੈਂ ਕੱਲੀ ਚਲੀ ਜਾਵਾਂਗੀ।
ਆ ਨਹੀਂ ਬੇਟਾ, ਤੂੰ ਏਦਾਂ ਕਰ, ਮੇਰੀਆਂ 2 ਕੁ ਫਾਈਲਾਂ ਰਹਿ ਗਈਆਂ, ਉਹ ਮੈਂ ਕੰਪਲੀਟ ਕਰ ਲਾਂ, ਫਿਰ ਆਪਾਂ ਇਕੱਠੇ ਚੱਲਦੇ ਆਂ।
ਚਲੋ ਠੀਕ ਹੈ।
ਏਦਾਂ ਕਰੋ, ਤੁਸੀਂ ਬਾਹਰ ਬੈਠੋ।
ਓਕੇ।
ਜਗਜੀਤ ਸਿੰਘ।
ਜੀ ਜਨਾਬ।
ਕੀ ਸੋਚ ਰਿਹਾ?
ਜਨਾਬ, ਮੈਂ ਸੋਚ ਰਿਹਾ ਵੀ ਇਹ ਉਹ ਕੁੜੀ ਤੇ ਨਹੀਂ ਜਿਹੜੀ ਆਪਣੇ ਕੋਈ ਥਾਣੇ ਦੇ ਬਾਹਰ ਤੇ ਰੱਖ ਗਿਆ ਸੀ, ਰੋ ਰਹੀ ਸੀ?
ਤੂੰ ਸਹੀ ਸੋਚ ਰਿਹਾ ਜਗਜੀਤ ਸਿੰਘ, ਇਹ ਉਹੀ ਕੁੜੀ ਹੈ।
ਉਹੀ ਹੈ?
ਹਾਂ, ਜਿਹਦਾ ਨਾਮ ਹੈ ਮਹਿਤਾਬ ਕੌਰ ਰੱਖਿਆ।
ਜਨਾਬ ਜੀ ਦੇਖ ਲਓ, ਮੈਂ ਕਿਹਾ ਸੀ ਨਾ ਧੀਆਂ ਆਪਣੇ ਲੇਖ ਆਪ ਲਿਖਾ ਕੇ ਲਿਆਉਂਦੀਆਂ।
ਸਹੀ ਕਿਹਾ ਜਗਜੀਤ ਸਿੰਘ, ਮੇਰੀ ਨਿੱਕੀ ਨਿੱਕੀ ਚੀਜ਼ ਦਾ ਖਿਆਲ ਰੱਖਦੀ ਆ। ਟਿਫਨ ਦੇਣ ਵੇਖਿਆ ਆਈ 2 ਕਿਲੋਮੀਟਰ ਤੁਰ ਕੇ, ਮੇਰੀ ਯੂਨੀਫਾਰਮ ਤੱਕ ਇਹ ਫੜਾਉਂਦੀ ਆ, ਮੇਰੇ ਸ਼ੂਜ਼ ਕਿੱਥੇ ਪਏ, ਮੇਰੀ ਡਰੈਸ ਕਿੱਥੇ ਪਈ, ਮੇਰੇ ਘਰ ਦਾ ਕੋਈ ਵੀ ਚੀਜ਼ ਕਿੱਥੇ ਪਈ, ਇਹਨੂੰ ਸਾਰਾ ਪਤਾ।
ਜਨਾਬ ਵੇਖ ਲਓ, ਜਿਹਨੂੰ ਕਿਸੇ ਟਾਈਮ ਤੁਸੀਂ ਘਰ ਨਹੀਂ ਸੀ ਖੜਦੇ, ਅੱਜ ਉਹ ਤੁਹਾਡੀ ਭੁੱਖ ਵੀ ਨਹੀਂ ਜਰ ਸਕਦੀ।
ਸਹੀ ਕਿਹਾ ਜਗਜੀਤ ਸਿੰਘ।
ਸਹੀ ਗੱਲ ਹੈ ਜਨਾਬ, ਧੀਆਂ ਕਰਮ ਵਾਲਿਆਂ ਨੂੰ ਮਿਲਦੀਆਂ ਆ। ਮੇਰੇ ਵੇਖ ਲਓ, ਚਾਰ ਹੈ, ਮੈਨੂੰ ਪੁੱਤ ਦੀ ਕਮੀ ਨਹੀਂ ਹੋਣ ਦਿੰਦੀਆਂ। ਜਨਾਬ ਜੀ, ਫਿਰ ਆਪਣਾ ਤੁਹਾਡਾ ਬੇਟਾ ਉਹ ਕੀ ਕਰਦਾ ਅੱਜ ਕੱਲ੍ਹ?
ਬੰਟੀ ਹਾਂ ਪੜ੍ਹਾਈ ਕਰ ਰਿਹਾ ਹੈ। ਬਸ ਦੇਖ ਲਾ ਵੀ ਮੇਰਾ ਇਰਾਦਾ ਨੂੰ ਚੰਗੀ ਤਰ੍ਹਾਂ ਪੜ੍ਹਾ ਕੇ ਨਾ ਸਿੱਧਾ ਡੀਐਸਪੀ ਭਰਤੀ ਲਵਾਉਣਾ।
ਜਨਾਬ ਜੀ, ਜੇ ਮੁੰਡਾ ਤੁਹਾਡਾ ਸਿੱਧਾ ਭਰਤੀ ਹੋ ਗਿਆ ਨਾ ਤਾਂ ਪਾਰਟੀ ਪਹਿਲਾਂ ਮੈਂ ਲੈਣੀ, ਮੂੰਹ ਮਿੱਠਾ ਕਰਾ ਦਿਓ ਬਸ ਮੇਰਾ।
ਓਏ ਮੂੰਹ ਮਿੱਠਾ ਕੀ ਆਨਾ, ਤੇਰਾ ਮੂੰਹ ਕੌੜਾ ਵੀ ਕਰਾ ਦਾਂਗੇ। ਬਸ ਇੱਕ ਵਾਰੀ ਆਹ ਮਸਲਾ ਹੱਲ ਹੋ ਲੈਂਦੇ।
ਜਨਾਬ ਜੀ, ਕਹਿ ਕਵਾ ਕੇ ਮੈਨੂੰ ਆਪਣੇ ਮੁੰਡੇ ਦਾ ਰੀਡਰ ਹੀ ਲਵਾ ਦਿਓ।
ਓਏ ਤੈਨੂੰ ਹੀ ਰਖਾਵਾਂਗੇ। ਆ ਮੈਨੂੰ ਨਾ ਬੇਟੀ ਬਾਹਰ ਉਡੀਕ ਰਹੀ ਹੈ, ਮੈਂ ਯਾਰਾ ਘਰ ਛੱਡ ਕੇ ਆਇਆ। ਤੂੰ ਏਦਾਂ ਕਰੀ, ਆੜੀਆਂ ਫਾਈਲਾਂ ਨਾ ਐਸਐਸਪੀ ਦਫ਼ਤਰ ਪਹੁੰਚਾ ਦੀ।
ਓਕੇ ਜਨਾਬ, ਠੀਕ ਹੈ, ਠੀਕ ਹੈ ਜਨਾਬ, ਓਕੇ ਸਾਹਿਬ।
ਠੀਕ ਹੈ? ਉਹ ਖਾਣਾ ਹੁਣ ਘਰੇ ਹੀ ਜਾ ਕੇ ਖਾ ਲਾਂਗੇ।
ਯਾਰ ਆਇਆ ਨਹੀਂ, ਕਦੋਂ ਦਾ ਵੇਟ ਕਰੀ ਜਾਂਦਾ। ਇੱਕ ਮੈਨੂੰ ਬਾਪੂ ਤੇ ਗੁੱਸਾ, ਪੈਸਾ ਧੇਲਾ ਸਭ ਬੰਦ ਕਰਤਾ ਮੇਰਾ।
ਹਾਂ ਯਾਰ, ਕੀ ਹਾਲ ਆ?
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ।
ਆ ਗਈ, ਮੈਂ ਵੇਟ ਹੀ ਕਰ ਰਿਹਾ ਸੀ।
ਕਿੱਦਾਂ ਬੁਲਾਇਆ?
ਮੈਂ ਬਸ ਇਦਾਂ ਹੀ ਕੰਮ ਸੀ ਥੋੜਾ ਭਾਜੀ।
ਦੱਸ ਯਾਰ, ਜਿਹੜਾ ਕੰਮ ਹੈ ਦੱਸ।
ਤੁਸੀਂ ਮੈਨੂੰ 1000 ਕੁ ਰੁਪਈਆ ਦੇ ਸਕਦੇ ਜੇ?
1000 ਰੁਪਈਆ ਦੇ ਦਾਂਗਾ, 1000 ਰੁਪਈਆ ਕਿਹੜੀ ਗੱਲ ਯਾਰ।
ਹਾਂ, ਮੈਂ ਪਤਾ ਕਿਉਂ ਕਿਹਾ ਤੁਹਾਨੂੰ?
ਹਾਂ।
ਬਾਪੂ ਨੇ ਭਾਜੀ ਮੇਰਾ ਯਾਰ ਸਭ ਕੁਝ ਬੰਦ ਕਰਤਾ।
ਪੈਸਾ ਨਹੀਂ ਦਿੰਦਾ ਕੋਈ ਵੀ?
ਕੁਛ ਵੀ ਨਹੀਂ, ਪੈਸਾ ਧੇਲਾ ਛੱਡੋ, 5 ਰੁਪਏ ਤੱਕ ਨਹੀਂ ਦਿੰਦਾ ਪਾਪਾ।
ਯਾਰ ਮੇਰੇ ਕੋਲ ਨਾ ਫਿਰ ਇਸ ਟਾਈਮ ਤੇ ਹੈਗੀ ਉਹ 500 ਰੱਖ ਲਾ, ਤੇ ਨੰਬਰ ਚੱਲਦਾ ਤੇਰਾ?
ਹਾਂ ਚੱਲਦਾ।
500 ਤੇ ਪਾਣਾ, ਪਰਵਾਹ ਹੀ ਕੋਈ ਨਹੀਂ ਯਾਰ।
ਪਰਵਾਹ ਹੀ ਕੋਈ ਨਜ਼ਰ ਨਹੀਂ ਆਉਂਦੇ ਅੱਜ ਕੱਲ੍ਹ, ਕਿੱਥੇ ਹੁੰਦੇ ਜੇ?
ਲੈ। ਉਹ ਦਰਅਸਲ ਤਾਂ ਹੀ ਤੈਨੂੰ ਪੈਸੇ ਦੇਣ ਦਿਆਂ ਵਾਂ।
ਹਾਂ।
ਮੈਨੂੰ ਨੌਕਰੀ ਮਿਲ ਗਈ, ਉਹ ਵੀ ਸਰਕਾਰੀ।
ਸਰਕਾਰੀ ਨੌਕਰੀ?
ਆਹੋ ਮਿਲ ਗਈ ਆ।
ਭਾਜੀ ਮੈਂ ਨਹੀਂ ਮੰਨਦਾ, ਤੁਹਾਨੂੰ ਪਤਾ ਸਰਕਾਰੀ ਨੌਕਰੀ ਲਈ ਡੋਪ ਟੈਸਟ ਹੁੰਦੇ ਆ, ਬੜਾ ਕੁਝ ਹੁੰਦਾ ਵਾ। ਮੈਨੂੰ ਇੱਥੋਂ ਤੱਕ ਆਈਡੀਆ ਤੁਸੀਂ ਨਸ਼ਾ ਬਹੁਤ ਕਰਦੇ ਰਹੇ, ਸਮਾਨ ਵਗੈਰਾ ਪੀਂਦੇ ਰਹੇ ਤੁਸੀਂ।
ਉਹ ਯਾਰ ਉਹ ਤੇ ਮੈਂ ਕਰਦਾ ਰਿਹਾ ਵਾਂ। ਅਸਲ 'ਚ ਮੇਰਾ ਬਾਪੂ ਨੌਕਰੀ ਕਰਦਾ ਸੀ ਸਰਕਾਰੀ, ਤੇ ਬਾਪੂ ਦੀ ਹੋ ਗਈ ਡਿਊਟੀ ਦੌਰਾਨ ਮੌਤ, ਤੇ ਉਹਨਾਂ ਤਰਸ ਦੇ ਆਧਾਰ ਤੇ ਮੈਨੂੰ ਨੌਕਰੀ ਦਿੱਤੀ।
ਹਾਂ। ਅੱਛਾ, ਬਾਪੂ ਕਰ। ਅੱਛਾ।
ਤੈਨੂੰ ਪਤਾ ਵੈਸੇ ਵੀ ਸਰਕਾਰ ਨੌਕਰੀ ਕਿਉਂ ਦਿੰਦੀ ਆ, ਜਦੋਂ ਕੋਈ ਮਰਦਾ ਵਾ, ਮਰਨ ਤੋਂ ਬਾਅਦ ਹੀ ਨੌਕਰੀ ਮਿਲਦੀ ਆ।
ਅੱਛਾ, ਜੇ ਮੰਨ ਲਓ ਬੁੜਾ ਮਰ ਜੇ ਤੇ ਬੁੜੇ ਮਰਨ ਤੋਂ ਬਾਅਦ ਨੌਕਰੀ ਮਿਲ ਜਾਂਦੀ ਹੈ?
ਹਾਂ, ਤੇ ਤੇਰੇ ਸਾਹਮਣੇ ਖੜਾ ਵੇਖ ਲਾ, ਮਿਲੀ ਕਿ ਨਹੀਂ ਮਿਲੀ?
ਯਾਰ ਇਹ ਤੇ ਗੱਲ ਹੈਗੀ ਆ।
ਹਾਂ, ਮੈਂ ਨਾ ਡਿਊਟੀ ਜਾਣਾ ਵਾ, ਤੇ ਤੇਰੇ ਨੰਬਰ ਤੇ ਪਾ ਦੇਣਾ 500 ਰੁਪਈਆ।
ਹਾਂ ਠੀਕ ਆ ਭਾਜੀ, ਠੀਕ ਆ, thank you.
ਠੀਕ ਆ ਜੀ, Okay ਜੀ।
ਚੱਲ 500 ਆਇਆ ਬਾਪੂ ਦਾ, ਹੁਣ ਮੈਨੂੰ ਕੋਈ ਹੀਲਾ ਕਰਨਾ ਹੀ ਪੈਣਾ।
ਤੇਰੀ ਪੱਗ ਦੀ ਝਾਲਰ ਬਣ ਜਾਵਾਂ, ਦਿਲ ਕਰਦਾ ਪੁਲਸੀਆ ਯਾਰਾ। ਪਰ ਝਾਲਰ ਤਾਂ ਹੈ ਹੀ ਨਹੀਂ, ਪੇਚ ਵਾਲੀ ਪੱਗ ਆ। ਚਲੋ ਵਧੀਆ, ਸੋਹਣੀ ਪੱਗ ਆ। ਰੈਡੀ ਹੋ ਗਏ।
ਪਾਪਾ ਜੀ, ਤੁਹਾਡੀ ਯੂਨੀਫਾਰਮ।
ਹਾਂ ਬੇਟਾ। ਓ thank you ਬੇਟਾ।
Welcome.
ਤੁਸੀਂ ਬੇਟਾ ਮੇਰਾ ਕਿੰਨਾ ਖਿਆਲ ਰੱਖਦੇ ਹੋ, ਹੈਂ?
ਛੱਡੋ ਪਾਪਾ ਜੀ, ਮੈਂ ਤੁਹਾਡੀ ਧੀ ਨਹੀਂ ਪੁੱਤਰ ਹਾਂ।
ਉਹ ਤਾਂ ਹੈਗਾ ਪੁੱਤ।
ਹਾਂਜੀ। ਪਾਪਾ ਜੀ, ਆਪਣੀ ਘੜੀ ਦੇਖੋ।
ਹੈ, ਘੜੀ ਲੱਗੀ ਹੋਈ ਹੈ ਪੁੱਤ?
ਉਹ ਨਹੀਂ, ਟਾਈਮ ਦੇਖੋ,
ਟਾਈਮ ਓ
ਤੁਸੀਂ ਡਿਊਟੀ ਲਈ ਲੇਟ ਹੋ ਰਹੇ ਹੋ।
ਵਾਹ, ਲੇਟ ਹੋ ਰਿਹਾ, ਲੇਟ ਹੋ ਰਿਹਾ ਪੁੱਤ।
ਮੈਂ ਤੁਹਾਡਾ ਟਿਫਨ ਲੈ ਕੇ ਆਈ।
ਹਾਂ, ਲੈ ਕੇ ਆਓ।
ਹਾਂਜੀ, ਸਤਿ ਸ਼੍ਰੀ ਅਕਾਲ ਜਨਾਬ।
ਸਤਿ ਸ਼੍ਰੀ ਅਕਾਲ, ਬੈਠੋ। ਹਾਂਜੀ,
ਹਾਂਜੀ, ਮੈਂ ਮਹਿੰਦਰ ਸਿੰਘ ਠੇਕੇਦਾਰ ਜੀ।
ਮਹਿੰਦਰ ਸਿੰਘ ਠੇਕੇਦਾਰ। ਆਹ ਵੇਖੋ ਜੀ, ਮਹਿੰਦਰ ਸਿੰਘ ਠੇਕੇਦਾਰ। ਤੁਹਾਨੂੰ ਸਾਹਿਬ ਹੋਣਾ ਬੁਲਾਇਆ।
ਹਾਂਜੀ ਸਾਹਿਬ, ਤੁਸੀਂ ਬੁਲਾਇਆ ਜੀ।
ਕੋਈ ਨਹੀਂ, ਸਾਹਿਬ ਨਾਲ ਬੁਲਾ ਕਰਦੇ ਗੱਲ। ਆ ਗਏ ਸਾਹਿਬ। ਸਤਿ ਸ਼੍ਰੀ ਅਕਾਲ
ਸਤਿ ਸ਼੍ਰੀ ਅਕਾਲ ਜਨਾਬ।
ਸਤਿ ਸ਼੍ਰੀ ਅਕਾਲ ਜੀ।
ਸਰ ਜੀ, ਆ ਲਓ ਮਹਿੰਦਰ ਸਿੰਘ ਠੇਕੇਦਾਰ।
ਹਾਂਜੀ।
ਮੈਂ ਮਹਿੰਦਰ ਸਿੰਘ ਠੇਕੇਦਾਰ ਜੀ।
ਅੱਛਾ, ਠੇਕੇਦਾਰ। ਹਾਂ ਬਈ, ਕੀ ਗੰਦ ਪਾਇਆ?
ਮਹਾਰਾਜ, ਮੈਂ ਕੀ ਮਾੜਾ ਕਰਤਾ ਜੀ?
ਚੰਗਾ ਵੀ ਕਿੱਧਰੋਂ ਕੀਤਾ ਹੈ?
ਦੱਸੋ ਕੀ ਗੱਲ ਹੈ?
ਨਾ ਜਿਹੜੀਆਂ ਰੇਹੜੀਆਂ ਲੱਗੀਆਂ ਹੈ, ਇਹਨਾਂ ਨੂੰ ਬੰਨੇ ਕਿਉਂ ਨਹੀਂ ਕਰਾਉਂਦਾ?
ਉਹ ਜਨਾਬ, ਉਹਦੇ ਮੁੰਡੇ ਵਿਹਲੇ ਫਿਰਦੇ ਸੀ, ਨਸ਼ੇ ਹੀ ਹੁੰਦੇ ਜਾਂਦੇ ਸੀਗੇ, ਤੇ ਮੈਂ ਉਹਨਾਂ ਨੂੰ ਕੋਲੋਂ ਪੈਸੇ ਲਾ ਕੇ ਤੇ ਰੇਹੜੀਆਂ ਲੈ ਕੇ ਦਿੱਤੀਆਂ, ਉਹਨਾਂ ਨੂੰ ਰੋਜ਼ਗਾਰ ਚਲਾ ਕੇ ਦਿੱਤਾ।
ਅੱਛਾ, ਤੇ ਤੂੰ ਕੋਈ ਐਮਐਲਏ ਜਾਂ ਕੋਈ ਪ੍ਰਧਾਨ ਹੈ ਵੱਡਾ ਉਹਨਾਂ ਦਾ? ਤੂੰ ਠੇਕੇਦਾਰ। ਉਹ ਠੇਕੇਦਾਰਾ, ਗੱਲ ਸੁਣ ਲੈ ਮੇਰੀ। ਆ ਜਿਹੜੇ ਰੋਡ ਦੇ ਵਿੱਚ ਟ੍ਰੈਫਿਕ ਲਾਉਂਦੇ ਆ, ਜਾਮ ਕਰਦੇ ਆ, ਚਾਰ ਚਾਰ ਰੇਹੜੀਆਂ ਲੱਗੀਆਂ ਹੁੰਦੀਆਂ, ਉਹਨਾਂ ਦੇ ਜ਼ਿੰਮੇਵਾਰ ਕੌਣ ਆ?
ਪਰ ਜਨਾਬ, ਮੈਂ ਕੀ ਮਾੜਾ ਕਰਤਾ ਉਹ 'ਚ?
ਤੇ ਤੂੰ ਸਹੀ ਵੀ ਕੀ ਕੀਤਾ ਹੈ?
ਪਰ ਜਨਾਬ ਵੇਖੋ, ਬੇਰੁਜ਼ਗਾਰ ਸੀਗੇ ਮੁੰਡੇ, ਮੈਂ ਤੇ ਉਹਨਾਂ ਨੂੰ ਆਹਰੇ ਲਾਇਆ।
ਅੱਛਾ।
ਤੇ ਕੰਮ ਚੱਲ ਗਿਆ ਉਹਨਾਂ ਦਾ।
ਅੱਛਾ, ਤੂੰ ਸਾਡਾ ਰੋਜ਼ਗਾਰ ਬੰਦ ਕਰੇ ਤਾਂ ਅਸੀਂ ਕੁਛ ਨਾ ਬੋਲੀਏ? ਸ਼ਾਬਾਸ਼ ਏ ਤੇਰੇ।
ਮੈਂ ਕਿਹਾ, ਤੁਹਾਡਾ ਕਿਵੇਂ ਬੰਦ ਕਰਤਾ?
ਲੈ ਤਾਂ ਜਿਹੜੇ ਬੰਦੇ ਚਿੱਟਾ ਲਾਉਂਦੇ ਆ, ਨਸ਼ਾ ਕਰਦੇ ਆ, ਹੈ ਆ ਜਿਹੜੇ ਲੁੱਟਾਂ ਖੋਹਾਂ ਕਰਦੇ ਆ, ਉਹਨਾਂ ਨੂੰ ਫੜ ਕੇ ਅਸੀਂ ਅੰਦਰ ਕਰਨਾ ਹੁੰਦਾ, ਉਹਦੇ ਮਾਪਿਓ ਆਉਂਦੇ ਆ, ਛਡਾਉਂਦੇ ਆ, ਹੈ ਸਾਡਾ ਮਸਲਾ ਹੱਲ ਕਰਦੇ, ਇੱਥੇ ਕੋਈ ਨਾ ਕੋਈ ਸਾਨੂੰ ਦੇ ਕੇ ਜਾਂਦੇ ਆ ਤੇ ਸਾਡੀ ਹਵਾਲਾਤ ਖਾਲੀ ਕਰਦੇ। ਸ਼ਾਬਾਸ਼ ਏ ਤੇਰੇ। ਉਹ ਜਗਜੀਤ ਸਿਆਂ।
ਜੀ ਜਨਾਬ।
ਆ ਚੱਕ ਕੇ ਰੇਹੜੀਆਂ ਨਾ ਸਾਰੀਆਂ ਸੁੱਟ ਪਰੇ।
ਠੀਕ ਹੈ ਜਨਾਬ।
ਨਹੀਂ ਜਨਾਬ, ਇਦਾਂ ਨਾ ਕਰੋ, ਇਹ ਤਾਂ ਧੱਕਾ ਸਿੱਧਾ ਹੀ।
ਅੱਛਾ, ਹੁਣ ਮੇਰੀ ਗੱਲ ਸੁਣ। ਉਹ ਪਰਲੇ ਬੰਨੇ ਜਿਹੜੀਆਂ ਰੇਹੜੀਆਂ ਲੱਗੀਆਂ, ਕਿੰਨੀਆਂ ਰੇਹੜੀਆਂ ਲੱਗੀਆਂ ਉਧਰ?
ਉੱਥੇ ਪੰਜ ਹੈ ਜੀ।
ਪੰਜ ਰੇਹੜੀਆਂ ਲੱਗੀਆਂ?
ਹਾਂਜੀ ਹਾਂਜੀ।
ਤੇ ਆਹ ਪੁਲ ਥੱਲੇ 20 ਰੇਹੜੀਆਂ ਲੱਗੀਆਂ?
ਹਾਂਜੀ ਹਾਂਜੀ।
ਤੇ 8 ਜਿਹੜੀਆਂ ਉਹ ਪਰੇ ਬੰਨੇ ਲਵਾਈਆਂ ਉਹ?
ਅੱਠ ਉੱਥੇ ਹੈ ਜੀ।
ਠੀਕ ਆ, ਇੰਨੀਆਂ ਰੇਹੜੀਆਂ ਲਵਾਈਆਂ ਨਾ, ਤੂੰ ਹੁਣ ਏਦਾਂ ਕਰ, ਉਹ ਲੱਗੀਆਂ ਰਹਿਣ ਦਿੰਨੇ ਆ।
ਹਾਂਜੀ।
ਇੱਕ ਰੇਹੜੀ ਦਾ 2000 ਰੁਪਈਆ।
ਐਸਐਚਓ ਗੁਰਦੀਪ ਸਿੰਘ ਨੂੰ ਪੈਸੇ ਦਾ ਲਾਲਚ ਇੰਨਾ ਜ਼ਿਆਦਾ ਵੱਧ ਗਿਆ ਸੀ ਕਿ ਉਹ ਆਪਣੀ ਪਾਵਰ ਦਾ ਨਾਜਾਇਜ਼ ਫਾਇਦਾ ਚੁੱਕਣ ਲੱਗਾ। ਕਿਸੇ ਵੀ ਅਮੀਰ ਗਰੀਬ ਨੂੰ ਬਿਨਾਂ ਪੈਸਿਆਂ ਦੇ ਥਾਣੇ 'ਚ ਨਹੀਂ ਸੀ ਵੜਨ ਦਿੰਦਾ। ਸਿਆਣੇ ਕਹਿੰਦੇ ਨੇ, ਖੂਹ 'ਚ ਡਿੱਗੀ ਇੱਟ ਕਦੇ ਸੁੱਕੀ ਬਾਹਰ ਨਹੀਂ ਨਿਕਲਦੀ। ਗੁਰਦੀਪ ਸਿੰਘ ਵੀ ਲਾਲਚ ਵਿੱਚ ਅੰਨ੍ਹਾ ਹੋ ਚੁੱਕਾ ਸੀ। ਜੇ ਕੋਈ ਉਹਦਾ ਵਿਰੋਧ ਕਰਦਾ ਤਾਂ ਉਹਦੇ ਉੱਤੇ ਝੂਠਾ ਪਰਚਾ ਕਰ ਦਿੰਦਾ। ਕਈ ਵਾਰ ਗਲਤੀ ਕਰਦਾ ਕੋਈ ਤੇ ਭਰਦਾ ਕੋਈ ਸੀ। ਵਕਤ ਦੇ ਨਾਲ ਨਾਲ ਗੁਰਦੀਪ ਸਿੰਘ ਦੇ ਬੱਚੇ ਵੀ ਜਵਾਨ ਹੋ ਚੁੱਕੇ ਸੀ, ਪਰ ਵਕਤ ਦੇ ਨਾਲ ਗੁਰਦੀਪ ਸਿੰਘ ਆਪਣੇ ਆਪ ਨੂੰ ਬਦਲ ਨਾ ਸਕਿਆ। ਉਹਨੇ ਰਿਸ਼ਵਤ ਲੈਣ ਦਾ ਸਿਲਸਿਲਾ ਜਾਰੀ ਰੱਖਿਆ।
ਨਹੀਂ ਜਨਾਬ, ਇਹ ਤਾਂ ਬਹੁਤ ਜ਼ਿਆਦਾ ਧੱਕਾ ਕਰਨ ਡੇ ਤੁਸੀਂ, ਇਹ ਕੋਈ ਗੱਲ ਥੋੜੀ।
ਅੱਛਾ, ਅਜੇ ਅਸੀਂ ਧੱਕਾ ਕਰ ਰਹੇ ਆ ਨਾ, ਉਹ ਜਿਹੜਾ ਧੱਕਾ ਕਰ ਰਹੇ ਸਾਡੇ ਨਾਲ ਉਹ।
ਉਹ ਜਨਾਬ, ਉਹ ਗਰੀਬ ਕਮਾਈ ਕਰਨ ਡੇ, ਕੀ ਕਰਦੇ ਤੁਸੀਂ?
ਤੂੰ ਏਦਾਂ ਕਰ, ਡਿਊਟੀ ਕਰ ਫਿਰ ਚੌਂਕ 'ਚ ਖੜ ਕੇ, ਫਿਰ ਗਰੀਬਾਂ ਦੀ ਮਦਦ ਕਰ, ਫਿਰ ਜਾ ਰੇਹੜੀਆਂ ਬੰਨੇ ਕਰਾਇਆ ਕਰ।
ਨਹੀਂ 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 ਜਨਾਬ, ਉਹ ਤੁਸੀਂ ਕਰੋ, ਤੁਹਾਨੂੰ ਸੋਹਣੀ ਲੱਗਦੀ ਹੈ।
ਨਹੀਂ ਨਹੀਂ, ਮੈਂ ਤੈਨੂੰ ਪਹਿਲਾਂ ਵੀ ਕਿਹਾ ਹੈ, ਵੇਖ ਲੈ ਮਰਜ਼ੀ।
ਹਾਂਜੀ ਹਾਂਜੀ। ਨਹੀਂ ਨਹੀਂ, ਇਦਾਂ ਨਾ ਕਰੋ, ਕੋਈ ਜਾਇਜ਼ ਗੱਲ ਕਰੋ।
ਕੋਈ 100-200 ਰੇਹੜੀ ਦਾ ਲਾ ਲਿਆ ਕਰੋ, ਕੋਈ ਗੱਲ ਨਹੀਂ।
100-200 ਵਾਲੀ ਗੱਲ ਗਲਤ ਆ ਵੀ ਠੇਕੇਦਾਰਾ।
ਹਾਂਜੀ।
ਗੱਲ ਇਦਾਂ, 1000 ਰੁਪਇਆ ਇੱਕ ਰੇਹੜੀ ਦਾ।
ਨਹੀਂ, ਇਦਾਂ ਨਾ ਕਰੋ।
ਉਹ ਜਗਜੀਤ ਸਿੰਘ, ਸ਼ਮਸ਼ੇਰ ਨੂੰ ਫੋਨ ਕਰ, ਉਹਨੂੰ ਕਹ ਚੱਕ ਕੇ ਰੇੜੀਆਂ ਸਾਰੀਆਂ ਨਾਲੇ 'ਚ ਮਾਰ।
ਮਹਾਰਾਜ।
ਓਕੇ ਜਨਾਬ।
ਧੱਕਾ ਨਾ, ਮੇਰੀ
ਉਹ ਪ੍ਰਧਾਨ ਜੀ, ਫਾਲਤੂ ਟਾਈਮ ਆ। ਉਹ ਮੈਂ ਸੁਣਨੀ ਨਹੀਂ ਤੇਰੀ।
ਮੇਰੀ ਇੱਕ ਸੁਣ ਲਓ।
ਮੈਂ ਸੁਣਨੀ ਨਹੀਂ।
ਇੱਕੋ ਲਾਸਟ ਸੁਣ ਲਓ।
ਮੈਂ ਕਿਹਾ ਮੈਂ ਸੁਣਨੀ ਨਹੀਂ।
ਮੈਂ ਕਿਹਾ 1 ਤਰੀਕ ਨੂੰ 500 ਰੁਪਇਆ ਪਰ ਰੇਹੜੀ ਹਿਸਾਬ ਨਾਲ ਜੀ।
ਮੈਂ 500 ਕੀ ਗੱਲ, ਮਤਲਬ 500 ਨਹੀਂ, 1000 ਰੁਪਇਆ ਲੱਗਣਾ ਪੂਰਾ, ਬਸ ਗੱਲ ਖਤਮ।
ਨਹੀਂ ਮੰਨੋ ਫਿਰ।
28 ਰੇੜੀਆਂ ਬਣਦੀਆਂ, 28 ਰੇੜੀਆਂ ਦੇ 28,000 ਰੁਪਇਆ ਬਣਦਾ, ਠੀਕ ਹੈ?
ਜਨਾਬ, ਧੱਕਾ ਵਾ, ਤੁਸੀਂ 500 ਦੇ ਹਿਸਾਬ ਨਾਲ 1 ਤਰੀਕ ਨੂੰ ਤੁਹਾਡੇ ਕੋਲ ਪੈਸੇ ਪਹੁੰਚ ਜਾ ਕਰਨਗੇ।
ਚੱਲ ਠੀਕ ਹੈ ਫਿਰ, ਇੱਕ ਦੀ ਦੋ ਨਾ ਆਵੇ।
ਮਹਾਰਾਜ, ਭਾਵੇਂ ਮੈਂ ਆਪਣੇ ਪੱਲਿਓਂ ਦੇਵਾਂ।
ਤਾਂ ਫਿਰ ਦੇ ਦੇ ਫਿਰ, ਆਇਆ ਤਾਂ ਹੈਗਾ ਹੀ ਹੈ, ਕੋਲੋਂ ਦੇ ਦੇ।
ਮਹਾਰਾਜ, 1 ਤਰੀਕ ਨੂੰ ਤੁਹਾਨੂੰ ਮੈਂ ਭਾਵੇਂ ਪੱਲਿਓਂ ਦੇ ਕੇ ਜਾਵਾਂ, ਮੈਂ ਤੁਹਾਨੂੰ ਦੇ ਕੇ ਜਾਊਂਗਾ।
ਠੀਕ ਹੈ ਫਿਰ, ਚਲੋ ਫਿਰ।
ਠੀਕ ਹੈ ਸਰ।
ਚਲੋ।
ਠੀਕ ਹੈ ਜੀ।
ਕੋਈ ਨਹੀਂ। ਵੱਡਾ ਹਮਦਰਦੀ ਉਹਨਾਂ ਦਾ।
ਸਮਾਨ ਚੰਗਾ ਨਾ?
ਚੰਗਾ ਸਮਾਨ ਵਧੀਆ ਵਾ।
ਫੜ ਲਾ ਫਿਰ।
ਸਹੀ ਆ।
ਸਿਆਣੇ ਕਹਿੰਦੇ ਖੂਹ ਦੀ ਮਿੱਟੀ ਆਖਰ ਖੂਹ ਨੂੰ ਲੱਗਦੀ ਏ। ਗੁਰਦੀਪ ਸਿੰਘ ਨਾਲ ਵੀ ਇਦਾਂ ਹੀ ਹੋ ਰਿਹਾ ਸੀ।
ਬਾਲ ਛੇਤੀ। ਓਏ ਇੱਕ ਲੈਟਰ ਹੀ ਚੰਗਾ ਫੜ ਲਿਆਉਂਦਾ ਉੱਥੋਂ।
ਗੁਰਦੀਪ ਸਿੰਘ ਜਿੰਨਾ 2 ਨੰਬਰ ਦਾ ਪੈਸਾ ਗਰੀਬਾਂ ਦਾ ਖੂਨ ਨਿਚੋੜ ਕੇ ਕਦੇ ਲਿਆਉਂਦਾ ਸੀ, ਉਸ ਦਾ ਮੁੰਡਾ ਉਹ ਸਾਰੇ ਪੈਸੇ ਨਸ਼ੇ ਵਿੱਚ ਉਡਾ ਦਿੰਦਾ ਸੀ। ਸਮੈਕ, ਚਿੱਟਾ, ਟੀਕੇ ਤੇ ਸ਼ਰਾਬ ਦਾ ਆਦੀ ਹੋ ਚੁੱਕਾ ਸੀ। ਆਖਿਰਕਾਰ ਗੁਰਦੀਪ ਸਿੰਘ ਨੇ ਉਸ ਨੂੰ ਪੈਸੇ ਦੇਣੇ ਬੰਦ ਕਰ ਦਿੱਤੇ, ਪਰ ਉਹ ਲੋਕਾਂ ਤੋਂ ਪੈਸੇ ਮੰਗਣ ਲੱਗ ਪਿਆ।
ਇੱਕ ਮਿੰਟ ਪਾਪਾ ਜੀ, ਤੁਸੀਂ ਨਾ ਜਾਓ ਪਲੀਜ਼। ਪਾਪਾ ਜੀ, ਮੈਨੂੰ ਮਾਫ ਕਰ ਦਿਓ, ਮੈਂ ਕਿਸੇ ਦੀਆਂ ਚੁੱਕਣਾ ਚ ਆ ਗਿਆ ਸੀ, ਮੈਂ ਤੁਹਾਡਾ ਕਤਲ ਕਰਨ ਲੱਗਾ ਸੀ।
ਉਹ ਤਾਂ ਪੁੱਤ ਮੈਨੂੰ ਦਿਸ ਹੀ ਗਿਆ ਵੀ ਤੂੰ ਕਿਹੜੀ ਸ਼ਰਮਨਾਕ ਹਰਕਤ ਕਰਨ ਲੱਗਾ ਸੀ, ਪਰ ਸ਼ਰਮ ਨਹੀਂ ਤੇ ਨਹੀਂ ਆਉਂਦੀ ਤੈਨੂੰ? ਮੈਂ ਤੇਰਾ ਪਿਓ ਆ, ਪਿਓ। ਆ ਦੇਖ, ਜਿਹਨੇ ਸਾਡੇ ਘਰ ਜਨਮ ਵੀ ਨਹੀਂ ਲਿਆ, ਫਿਰ ਵੀ ਮੇਰਾ ਕਿੰਨਾ ਸੋਚਦੀ ਹੈ, ਤੇ ਤੂੰ ਮੇਰੇ ਘਰ ਦੀ ਔਲਾਦ ਹੋ ਕੇ ਇਹ ਕਰਨ ਲੱਗਾ ਸੀ।
ਪਾਪਾ, ਮੈਨੂੰ ਮਾਫੀ ਕਰ ਦਿਓ।
ਪੁੱਤਰਾ, ਇਹਦੇ ਵਿੱਚ ਤੇਰਾ ਵੀ ਦੋਸ਼ ਨਹੀਂ। ਸਿਆਣੇ ਕਹਿੰਦੇ ਨੇ, ਜੋ ਬੀਜੋਗੇ ਸੋਈ ਵੱਢੋਗੇ। ਜੇ ਮੈਂ ਲੋਕਾਂ ਨਾਲ ਬੇਈਮਾਨੀਆਂ ਕਰਦਾ ਰਿਹਾ, ਗਰੀਬਾਂ ਦਾ ਹੱਕ ਖਾਂਦਾ ਰਿਹਾ, ਤਾਂ ਫਿਰ ਆਹ ਦਿਨ ਦੇਖਣ ਨੂੰ ਮਿਲਣਾ ਹੀ ਸੀ ਮੈਨੂੰ। ਪੁੱਤਰਾ, ਤੂੰ ਜੋ ਵੀ ਕਰ ਰਿਹਾ ਨਾ, ਜੋ ਵੀ ਤੂੰ ਕਰਨ ਲੱਗਾ ਸੀ, ਉਹ ਮੇਰੇ ਆਪਣੇ ਗੁਨਾਹ ਸੀ। ਤੂੰ ਮੇਰਾ ਕਤਲ ਨਹੀਂ ਸੀ ਕਰਨ ਲੱਗਾ, ਮੇਰੇ ਗੁਨਾਹ, ਮੇਰੇ ਕੀਤੇ ਹੋਏ ਗੁਨਾਹ ਹੀ ਮੇਰਾ ਕਤਲ ਕਰਨ ਲੱਗੇ ਸੀ। ਮੈਨੂੰ ਤਾਂ ਸ਼ਰਮ ਆਉਂਦੀ ਹੈ ਕਿ ਜਿਸ ਔਲਾਦ ਦੀ ਖਾਤਰ ਮੈਂ ਲੋਕਾਂ ਨਾਲ ਬੇਈਮਾਨੀਆਂ ਕੀਤੀਆਂ, ਠੱਗੀਆਂ ਕੀਤੀਆਂ, ਅੱਜ ਉਹੀ ਔਲਾਦ ਮੇਰਾ ਕਤਲ ਕਰਨਾ ਚਾਹੁੰਦੀ ਸੀ।
ਪਾਪਾ ਜੀ, ਮੈਨੂੰ ਮਾਫ ਕਰ ਦਿਓ। ਮੈਂ ਕਸਮ ਖਾਨਾ, ਅੱਜ ਤੋਂ ਬਾਅਦ ਮੈਂ ਕੋਈ ਨਸ਼ਾ ਨਹੀਂ ਕਰਾਂਗਾ। ਮੈਂ ਤੁਹਾਨੂੰ ਤੁਹਾਡਾ ਲਾਇਕ ਪੁੱਤਰ ਬਣ ਕੇ ਦਿਖਾਵਾਂਗਾ।
ਪਾਪਾ ਜੀ, ਵੀਰੇ ਨੂੰ ਮਾਫ ਕਰ ਦਿਓ। ਕਹਿੰਦੇ ਨੇ ਸਵੇਰ ਦਾ ਭੁੱਲਿਆ ਸ਼ਾਮਾਂ ਨੂੰ ਘਰ ਆ ਜੇ ਤੇ ਉਹਨੂੰ ਭੁੱਲਿਆ ਨਹੀਂ ਕਹਿੰਦੇ।
ਆ ਦੇਖ, ਆਪਣੀ ਭੈਣ ਵੱਲ ਦੇਖ। ਓਏ ਕਮਲਿਆ, ਤੂੰ ਇੰਨੇ ਗੁਨਾਹ ਕੀਤੇ ਨੇ, ਇੰਨੇ ਪਾਪ ਕੀਤੇ ਨੇ, ਫਿਰ ਵੀ ਤੇਰੀ ਭੈਣ ਤੇਰੇ ਵੱਲ ਦੀ ਗੱਲ ਕਰ ਰਹੀ ਹੈ। ਜੇ ਤੂੰ ਮਾਫੀ ਮੰਗਦਾ ਹੈ ਤਾਂ ਤੁਹਾਡੇ ਦੋਨਾਂ ਤੋਂ ਮੈਂ ਵੀ ਮਾਫੀ ਮੰਗਦਾ। ਜਿੰਨਾ ਗੁਨਾਹ ਤੁਹਾਡੇ ਤੋਂ ਹੋਇਆ ਹੈ, ਓਨਾ ਗੁਨਾਹ ਮੇਰੇ ਤੋਂ ਵੀ ਹੋਇਆ ਹੈ। ਚੱਲ ਪੁੱਤ, ਤੂੰ ਮੇਰੀਆਂ ਉਮੀਦਾਂ ਹੈ, ਮੇਰੀਆਂ ਉਮੀਦਾਂ ਤੇ ਸੁਪਨਿਆਂ ਨੂੰ ਤੂੰ ਪੂਰਾ ਕਰਨਾ ਹੈ। ਠੀਕ ਹੈ ਪੁੱਤ?